ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਦੀ ਜਨਤਾ ਨੇ ਭਾਰੀ ਵੋਟਾਂ ਦੇ ਨਾਲ ਜਿਤਾ ਦਿੱਤਾ ਹੈ, ਪਰ ਲੋਕਾਂ ਦੇ ਮਨ ਵਿੱਚ ਸਵਾਲ ਹੈ ਕਿ ਜਿਸ ਤਰ੍ਹਾਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੈ, ਕਿ ਜਿੱਤਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਹੀਂ। ਪੂਰੇ ਮਾਮਲੇ ਤੇ ਕਾਨੂੰਨੀ ਸਲਾਹਕਾਰਾਂ ਦਾ ਕੀ ਕਹਿਣਾ ਹੈ, ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈ, ਇਸ ਤੇ ਕਾਨੂੰਨੀ ਮਾਹਿਰ ਵਕੀਲ ਰਾਜ ਗੋਇਲ ਨਾਲ ਗੱਲ ਕੀਤੀ, ਜਿਸ ਵਿੱਚ ਉਹਨਾਂ ਨੇ ਪੂਰੇ ਮਾਮਲੇ ਤੇ ਪ੍ਰਕਾਸ਼ ਪਾਇਆ। ਉਹਨਾਂ ਕਿਹਾ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਬਾਹਰ ਆ ਸਕਦੇ ਨੇ, ਜੇਲ੍ਹ ਤੋਂ ਬਾਹਰ ਆ ਸਕਦੇ ਨੇ ਅਤੇ ਕਿਸ ਤਰੀਕੇ ਦੇ ਨਾਲ ਇਸ ਦੀ ਰੂਪਰੇਖਾ ਬਣੇਗੀ। ਸੋ ਆਓ ਸੁਣਦੇ ਹਾਂ ਇਹਨਾਂ ਦਾ ਕੀ ਹੈ ਕਹਿਣਾ।
ਨਾਮ ਹੈ?
ਰਾਜਕੁਮਾਰ ਗੋਇਲ ਐਡਵੋਕੇਟ।
ਵਕੀਲ ਸਾਹਿਬ, ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵੱਡੇ ਸਵਾਲ ਨੇ ਕਿ ਜਿਸ ਤਰ੍ਹਾਂ ਅੰਮ੍ਰਿਤਪਾਲ ਜਿੱਤੇ ਨੇ, ਕਿ ਉਸ ਤੋਂ ਬਾਅਦ ਉਹ ਅ, ਜੇਲ੍ਹ ਦੇ ਵਿੱਚੋਂ ਬਾਹਰ ਆਣਗੇ? ਕੀ ਕਹਿੰਦਾ ਕਾਨੂੰਨ?
ਦੇਖੋ, ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਨਾ ਔਰ ਉਸ ਤੋਂ ਬਾਅਦ ਚੁਣੇ ਜਾਣਾ, ਇਹ ਕੋਈ ਗਰਾਊਂਡ ਨਹੀਂ ਹੈ ਕਿਸੇ ਬੰਦੇ ਨੂੰ ਜ਼ਮਾਨਤ ਦੇਣ ਦਾ। ਅਗਰ ਇਸ ਤਰੀਕੇ ਨਾਲ ਹੋਣ ਲੱਗ ਜੇ ਤਾਂ ਹਰ ਬੰਦਾ ਇਲੈਕਸ਼ਨ ਲੜਨ ਲੱਗ ਜਾਊਗਾ, ਉਸ ਤੋਂ ਬਾਅਦ ਕਹਿ ਦੂਗਾ ਜੀ ਮੈਂ ਜਿੱਤ ਗਿਆ ਤੇ ਮੈਨੂੰ ਬਾਹਰ ਕੱਢ ਦਿਓ। ਇਹ ਗਰਾਊਂਡ ਤਾਂ ਨਹੀਂ ਹੈ, ਪਰ ਇਹ ਜ਼ਮਾਨਤ ਦੇਣ ਦਾ, ਅਦਾਲਤ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਕਰਨ ਦਾ ਇੱਕ ਤਰਕ ਹੋ ਸਕਦਾ ਹੈ। ਉਹ ਇੱਕ ਤਰਕ ਹੋ ਸਕਦਾ ਹੈ ਵੀ ਦੇਖੋ, ਲੋਕਾਂ ਨੇ ਭਾਰੀ ਮਤੇ ਦੇ ਨਾਲ ਉਹਨਾਂ ਨੂੰ ਜਿਤਾਇਆ ਹੈ ਔਰ ਜਿਹੜਾ ਉਹਨਾਂ ਤੇ ਐਨ ਐਸ ਏ ਲਗਾਇਆ ਹੈ, ਉਹ ਐਨ ਐਸ ਏ ਬਈ ਨਹੀਂ ਲੱਗਦਾ ਕਿਉਂਕਿ ਲੋਕਾਂ ਨੇ ਨਹੀਂ ਮੰਨਿਆ ਵੀ ਉਹ ਨੈਸ਼ਨਲ ਸਿਕਿਉਰਿਟੀ ਨੂੰ ਕੋਈ ਖਤਰਾ ਹੈ। ਲੋਕਾਂ ਨੇ ਉਹਨਾਂ ਨੂੰ ਜਿਤਾਇਆ ਹੈ, ਭਾਰੀ ਫਤਵੇ ਨਾਲ ਜਿਤਾਇਆ, ਬਹੁਤ ਅੱਛੇ ਮਾਰਜਨ ਨਾਲ ਜਿਤਾਇਆ ਹੈ। ਇਸ ਕਰਕੇ ਵੀ ਉਹ ਲੋਕਾਂ ਨੇ ਜਦੋਂ ਜਿਤਾਤਾ ਔਰ ਲੋਕਸ਼ਾਹੀ ਹੈ, ਲੋਕਤੰਤਰ ਹੈ, ਤਾਂ it means ਲੋਕਾਂ ਨੇ ਨਹੀਂ ਮੰਨਿਆ ਕਿ ਜੋ ਨੈਸ਼ਨਲ ਸਿਕਿਉਰਿਟੀ ਨੂੰ ਕੋਈ ਖਤਰਾ ਹੈ। ਇਹ ਤਰਕ ਮਾਨਯੋਗ ਅਦਾਲਤ ਵਿੱਚ ਜ਼ਮਾਨਤ ਲੈਣ ਲਈ ਦਿੱਤਾ ਜਾ ਸਕਦਾ ਹੈ।
ਜੇਕਰ ਉਹਨਾਂ ਬਾਹਰ ਆਉਣਾ ਤੇ ਬਾਹਰ ਆਉਣ ਦੇ ਲਈ ਕੀ ਪ੍ਰਕਿਰਿਆ ਰਹੂਗੀ?
ਦੇਖੋ, ਬਾਹਰ ਆਉਣ ਲਈ ਤਾਂ ਦੋ ਹੀ ਪ੍ਰਕਿਰਿਆਵਾਂ ਨੇ ਜੀ। ਐਨ ਐਸ ਏ ਅਗਰ ਸਰਕਾਰ ਹਟਾ ਦਿੰਦੀ ਹੈ ਤਾਂ ਥੋੜਾ ਕੇਸ ਉਹਨਾਂ ਦਾ ਜਿਹੜਾ ਲਾਈਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜੀ ਬੇਲ ਲੈਣੀ ਹੈ, ਉਹ ਤਾਂ ਓਨਰੇਬਲ ਕੋਰਟ ਨੇ ਦੇਣੀ ਹੈ ਬੇਲ, ਜ਼ਮਾਨਤ। ਕੋਈ ਸਰਕਾਰ ਜਾਂ ਫਿਰ ਸਮਾਨ ਸਰਕਾਰ ਜਿਹੜੀ ਹੈਗੀ ਪਰਚੇ ਖਤਮ ਕਰੇਗੀ ਉਹਨਾਂ ਦੇ, ਤਾਂ ਬਾਹਰ ਆ ਸਕਦੇ ਨੇ। ਅਦਰਵਾਈਜ਼ ਮਾਨਯੋਗ ਅਦਾਲਤ ਦੇ ਅਖਤਿਆਰ ਹੈ ਉਹਨੂੰ ਬਾਹਰ ਕੱਢਣਾ।
ਜਿਸ ਤਰ੍ਹਾਂ ਸਹੁੰ ਚੱਕਣੀ ਹੈ ਹੁਣ ਉਹਨਾਂ ਨੇ, ਉਹ ਕੀ ਕਿਸ ਤਰ੍ਹਾਂ ਕੀ ਪ੍ਰਕਿਰਿਆ ਹੈ?
ਦੇਖੋ ਜੀ, ਜਿਹੜੀ ਸਹੁੰ ਚੱਕਣੀ ਹੈ ਉਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦਾ ਕਨਸਟੀਟਿਊਸ਼ਨਲ ਰਾਈਟ ਹੈ, ਕਿਉਂਕਿ ਮੈਂਬਰ ਪਾਰਲੀਮੈਂਟ ਦੀ ਜਦੋਂ ਉਹਨਾਂ ਨੇ ਚੋਣ ਲੜੀ, ਉਹ ਵੀ ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਸੀ, ਕਿਉਂਕਿ ਉਹ ਕਿਹੜਾ ਕੋਈ ਦੋਸ਼ੀ ਕਰਾਰ ਦਿੱਤੇ ਗਏ ਨੇ, ਉਹਨਾਂ ਨੂੰ ਕਿਹੜਾ ਕੋਈ ਸਜ਼ਾ ਹੋਈ ਹੈ। ਇਸ ਕਰਕੇ ਉਹਨਾਂ ਦੀ ਸਹੁੰ ਚੱਕ ਸਮਾਗਮ ਹੋਊਗਾ, ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ। ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਿਹੜੇ ਲੋਕ ਸਭਾ ਸਪੀਕਰ ਦਾ ਆਫਿਸ ਹੁੰਦਾ ਹੈ, ਉਹਦੇ ਨਾਲ ਉਹਨਾਂ ਦੀ ਜਿਹੜੀ ਜੇਲ੍ਹ ਹੈ ਉੱਥੇ ਤਾਲਮੇਲ ਹੋਊਗਾ, ਪ੍ਰੋਸੀਜਰ ਅਡਾਪਟ ਕੀਤਾ ਜਾਊਗਾ। ਉਸ ਪ੍ਰੋਸੀਜਰ ਦੇ ਰਾਹੀਂ ਭਾਈ ਸਾਹਿਬ ਨੂੰ ਜਿਹੜੀ ਹੈਗੀ ਹੈ ਸਹੁੰ ਚੁਕਾਈ ਜਾਊਗੀ। ਉਹ ਪਾਰਲੀਮੈਂਟ ਹਾਊਸ ਦੇ ਵਿੱਚ ਜਾ ਕੇ, ਲੋਕ ਸਭਾ ਦੇ ਵਿੱਚ ਵੀ ਚੱਕ ਸਕਦੇ ਨੇ, ਉਹ ਸਪੀਕਰ ਦੇ ਕਮਰੇ ਵਿੱਚ ਵੀ ਜਾ ਕੇ ਚੱਕ ਸਕਦੇ ਨੇਗੇ, ਉਹ ਸਹੁੰ ਚੱਕੀ ਜਾ ਸਕਦੀ ਹੈ।
ਕੀ ਉਹ ਜੇਲ੍ਹ ਦੇ ਵਿੱਚ ਬੈਠ ਕੇ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰ ਸਕਦੇ ਨੇ ਕੋਈ?
ਦੇਖੋ ਜੀ, ਹੁਣ ਜਦੋਂ ਚੁਣੇ ਗਏ, ਪਰ ਗੱਲ ਤਾਂ ਇਹ ਹੈ ਨਾ ਵੀ is it practical?
ਨੁਮਾਇੰਦਗੀ ਤਾਂ ਹੋ ਹੀ ਰਹੀ ਹੈ ਜਦੋਂ ਚੁਣੇ ਗਏ, ਪਰ ਕੀ ਉਹ ਲੋਕਾਂ ਦੇ ਮਸਲੇ ਪਾਰਲੀਮੈਂਟ ਦੇ ਵਿੱਚ ਚੱਕ ਸਕਦੇ ਨੇ? ਕੀ ਉਹ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਲੈ ਕੇ ਜਾ ਸਕਦੇ ਨੇ? ਬਿਲਕੁਲ ਨਹੀਂ ਲੈ ਕੇ ਜਾ ਸਕਦੇ ਜਦੋਂ ਜੇਲ੍ਹ ਦੇ ਅੰਦਰ ਨੇ।
ਬੇਲ ਬੂਲ ਤਾਂ ਉਹਦੇ ਬਾਕੀ ਕਿੱਥੇ ਕਾਗਜ਼ ਪੱਤਰ?
ਜੇਲ੍ਹ ਪਾਰਲੀਮੈਂਟ ਨਾਲ ਤਾਂ ਜੁੜੂਗੀ ਨਹੀਂ ਨਾ, ਤਾਂ ਇਸ ਲਈ ਤਾਂ ਉਹਨੂੰ ਲੈ ਕੇ ਜਾ। ਇੱਕ ਕੰਮ ਹੋਰ ਹੁੰਦਾ ਹੈ ਵੀ ਜਦੋਂ ਬੰਦੇ ਨੇ ਬੰਦਾ ਜੇਲ੍ਹ ਦੇ ਵਿੱਚ ਹੁੰਦਾ ਹੈ, ਉਹ ਕਹਿੰਦਾ ਜੀ ਦੇਖੋ ਜੀ ਹੁਣ ਪਾਰਲੀਮੈਂਟ ਸੈਸ਼ਨ ਚੱਲ ਰਹੇ ਹੈ, ਮੈਂ ਆਪਦੇ ਲੋਕਾਂ ਦੀ ਨੁਮਾਇੰਦਗੀ ਕਰਨੀ ਹੈ, ਮੈਨੂੰ ਪਾਰਲੀਮੈਂਟ ਅਟੈਂਡ ਕਰਨ ਦੀ ਜਿਹੜੀ ਹੈਗੀ ਹੈ ਪਰਮਿਸ਼ਨ ਦਿੱਤੀ ਜਾਵੇ, ਤਾਂ ਉਹ ਕੋਰਟ ਪਰਮਿਸ਼ਨ ਦੇ ਦਿੰਦੀ ਹੈ, ਉਹ ਸਿਕਿਉਰਿਟੀ ਦੇ ਸਿਸਟਮ ਦੇ ਨਾਲ ਦਿੱਤੀ ਦਿੰਦੀ ਹੈ ਅਦਾਲਤ।
ਬਾਕੀ ਦੂਜੇ ਦੀ ਕਿਹਦੀ ਰੋਲ ਚ ਨਹੀਂ ਉਹਦਾ ਸੁਰਜੀਤ ਮਰ ਗਿਆ ਨਾ, ਵੀ ਹੁਣ ਹੋ ਗਈ
ਕੀ ਇਹ ਜਿਸ ਤਰ੍ਹਾਂ ਹੁਣ ਜਿੱਤੇ ਨੇ, ਐਨ ਐਸ ਏ ਉਹਨਾਂ ਦੀ ਖਤਮ ਹੋ ਸਕਦੀ ਹੈ ਕਿਸੇ ਤਰੀਕੇ ਨਾਲ?
ਦੇਖੋ ਜੀ, ਐਨਐਸਏ ਵੈਸੇ ਖਤਮ ਕਰਨਾ ਤਾਂ ਸਰਕਾਰਾਂ ਸਰਕਾਰਾਂ ਦਾ ਅਖਤਿਆਰ ਹੈ ਜਾਂ ਕੋਰਟ ਦੇ ਟ੍ਰਾਇਲ ਤੋਂ ਬਾਅਦ ਕਰਨੀ ਹੈ।
ਨਾ, ਸਾਰਾ ਕੁਝ ਹੋਈ ਨਾ।
ਬਿਲਕੁਲ ਹੋ ਵੀ ਸਕਦੀ ਹੈ, ਕੋਈ ਐਸੀ ਗੱਲ ਨਹੀਂ, ਕਿਉਂਕਿ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਿਆ, ਉਹਨਾਂ ਨੇ ਭਾਰਤ ਦੇ ਸੰਵਿਧਾਨ ਦੀ ਸਹੁੰ ਚੱਕੀ ਹੈ। ਜੇ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕੀ ਹੈ, ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਕੀਤਾ ਹੈ ਔਰ ਲੋਕਾਂ ਨੇ ਇਸ ਗੱਲ ਨੂੰ ਮੰਨਿਆ ਹੈ, ਉਹਨਾਂ ਨੂੰ ਫਤਵਾ ਦਿੱਤਾ ਹੈ, ਤਾਂ ਸਰਕਾਰ ਇਸ ਗੱਲ ਨੂੰ ਹਟਾ ਸਕਦੀ ਹੈ, ਸਰਕਾਰ ਕੰਸੀਡਰ ਕਰ ਸਕਦੀ ਹੈ ਇਸ ਪੁਆਇੰਟ ਨੂੰ। ਔਰ ਮੈਂ ਤਾਂ ਇਹ ਗੱਲ ਕਹੂੰਗਾ ਵੀ ਇੱਕ ਵਾਰ ਕੰਸੀਡਰ ਕਰਕੇ ਲੋਕਾਂ ਦੇ ਜਿਹੜਾ ਫਤਵਾ ਹੈ, ਲੋਕਾਂ ਨੇ ਜਿਹੜੇ ਉਹਨਾਂ ਦੇ ਵਿੱਚ ਵਿਸ਼ਵਾਸ ਰੱਖਿਆ ਡੈਮੋਕ੍ਰੇਸੀ ਜਮਹੂਰੀਅਤ ਦੇ ਵਿੱਚ, ਉਹਨੂੰ ਮਤਲਬ ਸਿਰ ਮੱਥੇ ਰੱਖਿਆ ਜਾਵੇ। ਅਗਰ ਉਸ ਤੋਂ ਬਾਅਦ ਇਹ ਲੱਗਦਾ ਹੈ ਕਿ ਜੀ ਭਾਈ ਸਾਹਿਬ ਫੇਰ ਕੋਈ ਉਹਨਾਂ ਨੂੰ ਸਰਕਾਰ ਨੂੰ ਲੱਗਦਾ ਗੜਬੜੀ, ਤਾਂ ਦੁਬਾਰਾ ਐਨਐਸਏ ਲਗਾ ਦਿੱਤੀ ਜਾਵੇ, ਕੁਝ ਕੰਡੀਸ਼ਨਸ ਲਾ ਦਿੱਤੀਆਂ ਜਾਣ ਵੀ ਉਹ ਦੇਸ਼ ਨਾ ਛੱਡਣ, ਉਹਨਾਂ ਦਾ ਪਾਸਪੋਰਟ ਸਰੈਂਡਰ ਕਰਾ ਲੈਣ।
ਇੱਕ ਆਪਾਂ ਨੇ ਕੋਈ ਐਪਲੀਕੇਸ਼ਨ ਪਹਿਲਾਂ ਇਨਕੁਆਇਰੀ ਇਨਕੁਆਇਰੀ ਹੋਈ ਤੁਸੀਂ ਇਹ ਕੀ ਪੁੱਛਿਆ ਸੀ, ਇਹ ਹੋ ਗਈਆਂ ਜਿਹੜੀ ਹਾਈ ਕੋਰਟ 'ਚ ਹੋਈਆਂ ਬੇਲ,
ਇਹ ਕੁਝ ਐਸੀ ਕੰਡੀਸ਼ਨ ਹੋ ਸਕਦੀਆਂ ਨੇ ਵੀ ਦੇਖੋ ਜੀ ਉਹ ਬਾਰ-ਬਾਰ ਜਿਹੜੀ ਹੈਗੀ ਹੈ ਦੋ ਮਹੀਨੇ ਬਾਅਦ ਮਹੀਨੇ ਬਾਅਦ ਫਲਾਣੇ ਥਾਣੇ 'ਚ ਰਿਪੋਰਟਿੰਗ ਕਰ ਰਹੀ, ਉਹਨਾਂ ਦੇ ਉੱਪਰ ਸਪੈਸ਼ਲ ਮੋਨੀਟਰਿੰਗ ਹੋ ਸਕਦੀ ਹੈ।
ਪਹਿਲਾਂ ਕੋਈ ਬੇਲ ਆਈ ਹੋ ਆਪਣੇ ਪਹਿਲਾਂ?
ਮਤਲਬ ਕੁਝ ਕੰਡੀਸ਼ਨਸ ਦੇ ਨਾਲ ਭਾਈ ਸਾਹਿਬ ਦੀ ਜਿਹੜੀ ਹੈ ਜ਼ਮਾਨਤ ਹੋ ਸਕਦੀ ਹੈ, ਉਹਨਾਂ ਨੂੰ ਰਿਹਾ ਕੀਤਾ ਵੀ ਜਾ ਸਕਦਾ ਔਰ ਐਨਐਸਏ ਵੀ ਹਟਾਈ ਜਾ ਸਕਦੀ ਹੈ। ਪਰ ਇਹ ਹਟਾਣਾ ਨਾ ਹਟਾਣਾ ਸਰਕਾਰ ਦੀ ਮਰਜ਼ੀ ਹੈ। ਇਹ ਤਾਂ ਸਾਡੇ ਤਰਕ ਨੇ, ਇਹ ਸਾਡੇ ਤਰਕ ਨੇ ਕਾਨੂੰਨ ਦੇ। ਕਾਨੂੰਨ ਦੇ ਵਿੱਚ ਇਹ ਚੀਜ਼ ਲਿਖੀ ਨਹੀਂ ਹੋਈ ਵੀ ਕੋਈ ਬੰਦਾ ਮੈਂਬਰ ਪਾਰਲੀਮੈਂਟ ਬਣ ਜਾਊਗਾ ਤਾਂ ਉਹਦੇ ਤੇ ਫਲਾਣੀ ਧਾਰਾ ਹਟ ਜਾਊਗੀ, ਅਗਰ ਕੋਈ ਬੰਦਾ ਮੈਂਬਰ ਪਾਰਲੀਮੈਂਟ ਮਿਲ ਜਾਊਗਾ ਤਾਂ ਉਹਨੂੰ ਜ਼ਮਾਨਤ ਮਿਲ ਜਾਊਗੀ। There is no such law. ਪਰ ਇਹ ਤਰਕ ਹੈ, ਗਰਾਊਂਡ ਹੈ ਅੰਦਰ ਅਦਾਲਤ ਦੇ ਬਹਿਸ ਕਰਨ ਦਾ।
ਜੇਕਰ ਐਨ ਐਸ ਏ ਨਹੀਂ ਖਤਮ ਹੁੰਦੀ, ਕੀ ਉਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਮੈਂਬਰਸ਼ਿਪ ਹੈ ਉਹ ਕੰਟੀਨਿਊ ਰਹੂਗੀ ਜਾਂ ਉਹ ਵੀ ਰੱਦ ਹੋ ਜਾਵੇਗੀ?
ਇਹਦੇ ਕੀ ਆ ਵੀ ਕਿਵੇਂ ਕੀ ਹੈ?
ਅਗਰ ਐਨਐਸਏ, ਬ੍ਰਦਰ ਦੇਖੋ, ਹੁਣ ਤੁਸੀਂ ਇੱਕ ਤੁਹਾਡੇ ਸਵਾਲ ਦੇ ਵਿੱਚ ਇੱਕ ਕੰਟਰਾਡਿਕਸ਼ਨ ਹੈ।
ਆ ਕੀ ਹੈ? ਅੰਮ੍ਰਿਤਪਾਲ ਸਿੰਘ ਨੂੰ ਕੀ ਸੀਗਾ?
ਅਗਰ ਐਨਐਸਏ ਲੱਗੀ ਹੋਈ ਹੈ, ਫਿਰ ਤੋਂ ਜੇ ਤੁਸੀਂ ਇਹ ਗੱਲ ਸੋਚਦੇ, ਫਿਰ ਤਾਂ ਇਲੈਕਸ਼ਨ ਵੀ ਨਹੀਂ ਲੜ ਸਕਦੇ, ਕਿਉਂਕਿ ਐਨਐਸਏ ਲੱਗਣ ਦੇ ਬਾਵਜੂਦ ਅਗਰ ਉਹਨਾਂ ਨੇ ਇਲੈਕਸ਼ਨ ਲੜੀ ਹੈ ਤਾਂ ਉਹ ਇਲੈਕਸ਼ਨ ਜਿਹੜੀ ਉਹਨਾਂ ਦੀ ਪਾਰਲੀਮੈਂਟਰੀ ਸੀਟ ਵੀ ਬਰਕਰਾਰ ਰਹੂਗੀ।
ਕਾਗਜ਼ ਪੱਤਰ ਕਿਹੜੇ ਆ ਦਿਖਾ। ਅਖਬਾਰ ਕਿਹਦਾ ਆਪਣਾ ਨਾ?
ਉਹ ਕਿਹੜਾ ਦਸ਼ਾ ਉਹਨਾਂ ਨੂੰ ਕਿਹੜਾ ਸਜ਼ਾ ਹੋਈ ਹੈ? ਅਗਰ ਸਜ਼ਾ ਹੋਊਗੀ ਤਾਂ ਹੀ ਉਹ ਕਿਸੇ ਬੰਦੇ ਨੂੰ ਉੱਥੇ ਦੀ ਪਾਰਲੀਮੈਂਟ ਸੀਟ ਨੂੰ ਖਤਰਾ ਹੋ ਸਕਦਾ ਹੈ। ਹਾਂ, ਇੱਕ ਗਰਾਊਂਡ ਹੋਰ ਹੁੰਦਾ ਹੈ ਕਿ ਅਗਰ ਕੁਝ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਨਿਸ਼ਚਿਤ ਹੈ ਜੀ ਵੀ ਪਾਰਲੀਮੈਂਟ ਦੀਆਂ ਇੰਨੀਆਂ ਸੀਟਿੰਗਸ ਜਿਹੜੀਆਂ ਨੇ ਉਹ ਅਟੈਂਡ ਕਰਨੀਆਂ ਜ਼ਰੂਰੀ ਨੇ, ਜਾਂ ਫਿਰ ਉਹ ਲੋਕ ਸਭਾ ਸਪੀਕਰ ਨੂੰ ਦੱਸਿਆ ਜਾਂਦਾ ਸਮੇਂ ਸਿਰ ਵੀ ਜੀ ਮੈਂ ਕਿਉਂ ਨਹੀਂ ਅਟੈਂਡ ਕਰ ਪਾ ਰਿਹਾ ਹੈਗਾ। ਉਹ ਕੁਝ ਗਰਾਊਂਡਸ ਹੈਗੇ ਨੇ ਕਨਸਟੀਟਿਊਸ਼ਨ ਦੇ ਵਿੱਚ ਦਿੱਤੇ ਹੋਏ। ਇਹਨਾਂ ਦੇ ਮਾਮਲੇ ਦੇ ਵਿੱਚ ਇਹ ਹੈ ਵੀ ਜੇ ਸੀਟ ਬਰਕਰਾਰ ਰੱਖਣੀ ਹੈ ਤਾਂ ਭਾਈ ਸਾਹਿਬ ਜਿਹੜੇ ਹੈਗੇ ਆ ਬਾਰ-ਬਾਰ ਲੋਕ ਸਭਾ ਦੇ ਵਿੱਚ ਸਪੀਕਰ ਨੂੰ ਇਜਾਜ਼ਤ ਜਾਂ ਆਨਰੇਬਲ ਕੋਰਟ ਦੇ ਵਿੱਚ ਅਰਜ਼ੀ ਲਗਾਉਣਾ ਜੀ ਮੈਨੂੰ ਦੇਖੋ ਜੀ ਪਾਰਲੀਮੈਂਟ ਦੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਅਟੈਂਡ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਇਹੋ ਜਿਹਾ ਪ੍ਰੋਸੀਜਰ ਅਡਾਪਟ ਕੀਤਾ ਜਾ ਸਕਦਾ ਹੈ। ਬਟ ਮੈਨੂੰ ਇਹ I hope so ਕਿ ਉਹਨਾਂ ਦੀ ਹੁਣ ਬੇਲ ਜਿਹੜੀ ਹੈਗੀ ਆ ਹੋ ਜਾਣੀ ਚਾਹੀਦੀ ਹੈ। It is a fit ground ਕਿ ਦੇਖੋ ਇੱਕ ਸਾਲ ਤੋਂ ਉੱਪਰ ਉਹਨਾਂ ਦੀ ਕਸਟਡੀ ਹੋ ਚੁੱਕੀ ਹੈ। ਮੋਰ ਓਵਰ ਲੋਕਾਂ ਨੇ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ ਹੈ, ਲੋਕਾਂ ਨੇ ਮਤਲਬ ਉਹਨਾਂ ਨੂੰ ਗਲਤ ਨਹੀਂ ਮੰਨਿਆ ਔਰ ਮੋਰ ਓਵਰ ਭਾਈ ਸਾਹਿਬ ਦੇ ਖਿਲਾਫ ਪਹਿਲਾਂ ਦਾ ਕੋਈ ਐਸਾ ਜਿਹੜੇ ਆ ਜਿਹੜੇ ਹੁਣ ਪਿਛਲੇ ਸਾਲ ਦੇ ਵਿੱਚ ਇੱਕੋ ਹੀ ਘਟਨਾ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਆ, ਇਹ ਤਾਂ ਹੈ ਨਹੀਂਗਾ ਵੀ ਇੱਕ ਪਰਚਾ ਉਹਨਾਂ ਦੇ ਖਿਲਾਫ ਕੋਈ ਦੋ ਹਜ਼ਾਰ ਵੀਹ ਚ ਹੋਇਆ, ਫਿਰ ਉਹਨਾਂ ਦੇ ਖਿਲਾਫ ਪਹਿਲਾਂ ਕੋਈ ਪੰਦਰਾਂ ਚ ਖੜਾ ਸੀ, ਫਿਰ ਬਾਈ ਚ ਹੋ ਗਿਆ, ਜਾਂ ਉਹਨਾਂ ਨੇ ਬਾਰ-ਬਾਰ ਉਹੀ ਘਟਨਾ ਕੀਤੀ, ਐਸਾ ਤਾਂ ਕੋਈ ਨਹੀਂ। ਜਿੰਨੇ ਵੀ ਮੈਂ ਪਰਚੇ ਉਹਨਾਂ ਦੀ ਜਿਹੜੀ ਪ੍ਰੋਫਾਈਲ ਆ ਉਸ ਤੋਂ ਦੇਖ ਰਹੇ ਹਾਂ, ਉਹ ਗਿਆਰਾਂ ਬਾਰਾਂ ਵਿੱਚੋਂ ਗਿਆਰਾਂ ਜਿਹੜੇ ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਹੋਏ ਨੇ, ਉਹ ਸਾਰੇ ਇੱਕੋ ਹੀ ਸਮੇਂ ਦੇ ਕੀਤੇ ਹੋਏ ਨੇ, ਕੋਈ ਇੱਕ ਦਿਨ ਅੱਗੇ, ਕੋਈ ਇੱਕ ਦਿਨ ਪਿੱਛੇ, ਕੋਈ ਇੱਕੀ ਦਿਨ ਤੇ ਹੀ ਹੈ, ਕੋਈ ਅਠਾਰਾਂ ਦਿਨ ਤੇ ਹੀ ਹੈ, ਕੋਈ ਚੌਵੀ ਦਿਨ ਤੇ ਹੀ ਹੈ, ਕੋਈ ਚੌਵੀ ਦੋ ਤੇ ਹੀ ਹੈ, ਔਰ ਇਹ ਤਕਰੀਬਨ ਇੱਕੋ ਹੀ ਕਸਮ ਮਤਲਬ ਕਿਸਮ ਦੇ ਮੁਕੱਦਮੇ ਹੈਗੇ ਹੈ। There is no serious, ਕੋਈ ਐਸਾ ਨਹੀਂ ਹੈ ਵੀ ਦੇਖੋ ਜੀ ਠੀਕ ਹੈ ਕਿ ਐਲੀਗੇਸ਼ਨਸ ਹੈਗੇ ਨੇ ਜੀ, ਉਹਨਾਂ ਨੇ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜੀ, ਉਹ ਆਹ ਕਰਾ ਸਕਦੇ ਸੀ, ਪਰ ਉਹਨਾਂ ਦੇ ਕਿਸੇ ਵੀ ਭਾਸ਼ਣ ਦੇ ਨਾਲ ਜਾਂ ਉਹਨਾਂ ਦੇ ਕਿਸੇ ਵੀ ਤਰਕ ਦੇ ਨਾਲ ਕੋਈ ਹਿੰਦੁਸਤਾਨ 'ਚ ਦੰਗਾ ਨਹੀਂ ਹੋਇਆ, ਲੋਕਾਂ ਨੇ ਕੋਈ ਭੜਕਾਊ ਗੱਲ ਨਹੀਂ ਕੀਤੀ, ਤਾਂ ਇੱਕ ਗਰਾਊਂਡ ਇਹ ਬਣ ਸਕਦਾ ਹੈ। ਨਾ ਹੀ ਉਹਨਾਂ ਦੇ ਕੋਲ ਕੋਈ ਮਰਡਰ ਦਾ ਕੋਈ ਸੀਰੀਅਸ ਚਾਰਜ ਹੈ ਵੀ ਉਹਨਾਂ ਨੇ ਦੰਗਾ ਕਰਾਇਆ ਜੀ ਤਾਂ ਫਿਰ ਬੰਦੇ ਮਾਰੇ ਗਏ ਨਹੀਂ, ਇਹ ਜ਼ਿੰਮੇਵਾਰ ਨਹੀਂ। ਤਾਂ ਹਿੰਦੁਸਤਾਨ ਦੇ ਵਿੱਚ ਪਹਿਲਾਂ ਵੀ ਬੜੇ ਲੋਕਾਂ ਦੇ ਉੱਪਰ ਐਸੇ ਇਲਜ਼ਾਮ ਲੱਗਦੇ ਰਹੇ ਨੇ ਔਰ ਮਾਨਯੋਗ ਅਦਾਲਤਾਂ ਉਹਨਾਂ ਨੂੰ ਸਮੇਂ-ਸਮੇਂ ਸਿਰ ਜਿਹੜੀਆਂ ਨੇ ਉਹ ਜ਼ਮਾਨਤਾਂ ਦਿੰਦੀਆਂ ਰਹੀਆਂ ਨੇ। ਇਹਨਾਂ ਸਾਰੇ ਗਰਾਊਂਡਸ ਨੂੰ ਦੇਖਦੇ ਹੋਏ ਉਹਨਾਂ ਨੂੰ ਜ਼ਮਾਨਤ ਦਿੱਤੀ ਜਾ ਸਕਦੀ ਹੈ।